ਆਜ ਹੁਣ ਤੁਹਾਨੂੰ ਵੀ ਤੁਹਾਨੂੰ ਲੱਕੜ ਕੱਟਦੇ ਦਿਖਾਈਏ। ਇੱਕ ਨਾ ਕਲੇਰ ਕੰਠ ਦਾ ਗਾਣਾ ਲਿਖਿਆ ਹੋਇਆ ਆ, ਕਦੀ ਸੰਤਾਂ ਦਾ ਇਤਿਹਾਸ ਸੁਣੋ, ਇਹ ਸੰਤ ਕਦੇ ਵੀ ਡਰਦੇ ਨਹੀਂ, ਉਹ ਤਨ ਦਾ ਚੋਲਾ ਛੱਡ ਗਏ। ਪਰ ਯਾਦ ਰੱਖਣਾ, ਤੁਹਾਡੇ ਦਿਮਾਗ 'ਚ ਆਵਾਜ਼ ਆਉਂਦੀ, ਕਿਉਂਕਿ ਸੰਤ ਕਿਉਂ ਨਹੀਂ ਡਰਦਾ? ਸੰਤ ਕਿਉਂ ਨਹੀਂ ਡਰਦਾ? ਕਿਉਂਕਿ ਸੰਤ ਦੇ ਕੋਲ ਕਿਰਤ ਦੀ ਪਾਵਰ ਹੈ, ਸੰਤ ਦੇ ਕੋਲ ਉਸ ਕੁਦਰਤ ਦਾ ਗਿਆਨ ਹੈ, ਸੰਤ ਦੇ ਕੋਲ ਬ੍ਰਹਿਮੰਡਾਂ ਦੀ ਬ੍ਰਹਿਮੰਡਾਂ ਦੀ ਜਿਹੜੀ ਸੋਚ ਆ, ਜਿਹੜੇ ਗੁਣ ਆ, ਉਹ ਸੰਤ ਦੇ ਕੋਲ ਆ। ਉਹਨਾਂ ਸੰਤਾਂ ਦੀ ਗੱਲ ਹੋ ਰਹੀ ਆ। ਤੇ ਯਾਦ ਰੱਖਿਓ, ਹਰ ਇੱਕ ਮਨੁੱਖ ਸੰਤ ਹੈ, ਪਰ ਅਸੀਂ ਮਾਇਆ ਦੇ ਮੋਹ ਦੇ ਵਿੱਚ ਜਾਂ ਅਸੀਂ ਪੁੱਤਰਾਂ ਦੇ ਮੋਹ ਦੇ ਵਿੱਚ ਧੀਆਂ ਦੇ ਉੱਤੇ ਜ਼ੁਲਮ ਕਰਦੇ ਹਾਂ, ਧੀਆਂ ਨੂੰ ਕੁੱਖਾਂ 'ਚ ਮਰਵਾਉਂਦੇ ਹਾਂ, ਤੇ ਉਹ ਲੋਕ ਕਦੀ ਵੀ ਸੰਤ ਨਹੀਂ ਬਣ ਸਕਦੇ। ਕਿਉਂ? ਕਿਉਂਕਿ ਲਾਲਚ ਦੇ ਵਿੱਚ ਫਸ ਚੁੱਕੇ ਨੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਜੈ ਗੁਰਦੇਵ, ਖਾਲਸਾ, ਫਤਿਹ ਜੀ। ਦੇਖੋ।
Right.